ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਆਸਲ ਪੱਟੀ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਭੱਗੂਪੁਰ ਪਿੰਡ ਬਿਲਕੁਲ ਨਜ਼ਦੀਕ ਆ। ਵੀਰ ਲਫਟੈਣ ਦੇ ਕੋਲੇ ਆਏ ਆ। ਪਹਿਲਾਂ ਵੀ ਇਸ ਘਰੋਂ ਜਿਹੜੀਆਂ ਦੋਸਤੋ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਅੱਜ ਫੇਰ ਜਿਹੜੀਆਂ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ। ਅੱਜ ਸਤਾਰਾਂ ਮਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਜ਼ਿਆਦਾਤਰ ਜਿਹੜੇ ਦੋਸਤੋ ਪਸ਼ੂ ਨੇ ਅੱਜ ਤੋਕੜ ਗੱਭਣ ਹੋਣਗੇ, ਠੀਕ ਆ। ਵਿੱਚੋਂ ਕਿੰਨੇ ਕੁ ਚੈੱਕ ਪਾਸ ਆ, ਕਿੰਨੇ ਕੁ ਨੂੰ ਏ ਆਈ ਹੋਈ ਆ, ਕਿੰਨਾ ਕਿੰਨਾ ਸਮਾਂ ਹੋਇਆ, ਤੇ ਇੱਕ ਜਿਹੜੀ ਆ ਬਿਲਕੁਲ ਅੱਠਵੇਂ ਸੱਤਵੇਂ ਮਹੀਨੇ ਦੌਰਾਨ ਜਿਹੜੀ ਦੋਸਤੋ ਮੱਝ ਗੱਭਣ ਆ। ਚਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਦੋਸਤੋ ਵੀਰ ਲਫਟੈਣ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ, ਤੇ ਵੀਡੀਓ ਨੂੰ ਜਿਹੜਾ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕੁਝ ਨਵੇਂ ਫਾਰਮਰ ਨੇ ਜਿਨ੍ਹਾਂ ਦੀ ਪਹੁੰਚ ਵਿੱਚ ਦੋਸਤੋ ਇਹ ਵੀਡੀਓ ਆ ਸਕੇ। ਹੋ ਸਕਦਾ ਹੋ ਸਕਦਾ ਵੀ ਕਿਸੇ ਫਾਰਮਰ ਵੀਰ ਨੇ ਕੋਈ ਪਸ਼ੂ ਖਰੀਦਣਾ ਹੋਵੇ, ਠੀਕ ਆ। ਤੇ ਆਹ ਪਸ਼ੂ ਹੋਣਗੇ ਦੋਸਤੋ, ਠੀਕ ਆ। ਨੀਲੀ ਰਾਵੀ ਦੀਆਂ ਮੱਝਾਂ ਤਕਰੀਬਨ ਵਿੱਚ ਇੱਕ ਦੋ ਹੋਣਗੀਆਂ, ਇੱਕ ਨੀਲੀ ਦੀ ਮੱਝ ਹੋਵੇਗੀ, ਇੱਕ ਨੀਲੀ ਰਾਵੀ ਦੀ ਹੋਵੇਗੀ। ਤੇ ਸੂਈਆਂ ਨੂੰ ਪੁੱਛ ਲੈਂਦੇ ਕਿੰਨਾ ਕਿੰਨਾ ਸਮਾਂ ਹੋ ਗਿਆ। ਆਜੋ ਚੱਲਦੇ ਹਾਂ ਵੀਰ ਲਫਟੈਣ ਦੇ ਕੋਲ, ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ, ਜਾਣਕਾਰੀ ਸਾਂਝੀ ਤੁਹਾਡੇ ਨਾਲ। ਸਭ ਤੋਂ ਪਹਿਲਾਂ ਵੀਰ ਲਫਟੈਣ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਭਰਾ ਜੀ?
ਸਭ ਚੜ੍ਹਦੀ ਕਲਾ ਵੀਰ ਜੀ।
ਠੀਕ ਆ। ਤੇ ਅੱਛਾ ਵੀਰ ਲਫਟੈਣ, ਪਸ਼ੂ ਅੱਜ ਚਾਰ ਵਿਕਾਊ ਆ?
ਹਾਂਜੀ, ਚਾਰ ਨਗ ਹੈ ਵੀਰ ਜੀ ਅੱਜ ਆਪਣੇ ਕੋਲ।
ਠੀਕ ਆ। ਮੋਟੇ ਜਿਹੇ ਤੌਰ ਤੇ ਇੱਕ ਜਾਣਕਾਰੀ ਦੇ ਦਈਏ ਵੀ ਜ਼ਿਆਦਾ ਨਗ ਤੋਕੜ।
ਆਪਣੇ ਕੋਲ ਜੀ ਦੋ ਨਗ ਤੋਕੜ ਗੱਭਣਾ ਦੇ, ਦੋ ਮਹੀਆਂ ਆਪਣੇ ਕੋਲ ਉੱਚੇ ਬੱਚੇ ਜੇ।
ਹੂੰ ਉੱਚੇ ਬੱਚੇ।
ਹਾਂਜੀ।
ਇੱਕ ਮਤਲਬ ਕਿ ਜਿਹੜੀ ਪਰਲੀ ਆਪਾਂ ਲਾਸਟ ਤੇ ਦਿਖਾਉਣੀ ਆ, ਜਿਹੜਾ ਤੋਹਫਾ
ਉਹ ਤੋਕੜ ਗੱਭਣੇ ਵੀਰ ਜੀ, ਤੋਹਫਾ ਹੀ ਦੇਵਾਂਗੇ ਕਿਸੇ ਵੀਰ ਨੂੰ।
ਤੇ ਉਹ ਅੱਠਵੇਂ ਸੱਤਵੇਂ ਮਹੀਨੇ ਚੱਲਣ ਡਈ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਆਜੋ ਕਰਦੇ ਹਾਂ ਜਾਣਕਾਰੀ ਸ਼ੁਰੂ। ਲਫਟੈਣ ਭਾਈ, ਇਹ ਪਹਿਲੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਮੱਝ।
ਇਹ ਵੀਰ ਜੀ ਮੈਂ ਤੀਜੇ ਸੂਏ ਆ, ਚੌਥੇ ਵਾਸਤੇ ਗਾਂ ਗੱਭਣ ਵੀ ਆ।
ਹਾਂਜੀ, ਚੌਥੇ ਵਾਸਤੇ ਗੱਭਣ ਆ।
ਹਾਂਜੀ।
ਕਿੰਨੇ ਕੁ ਸਮੇਂ ਦੀ?
ਇਹ ਵੀਰ ਜੀ ਕੱਲ ਚੈੱਕ ਕਰਾਈਏ, ਦੋਵਾਂ ਮਹੀਨੇ ਦੇ ਗੱਭਣ ਆ।
ਦੋ ਮਹੀਨੇ ਦੀ।
ਹਾਂਜੀ, ਦੋ ਮਹੀਨੇ ਗੱਭਣ ਆ, ਕੱਲ ਚੈੱਕ ਕਰਾਈ ਆ।
ਠੀਕ ਹੈ ਜੀ। ਕੱਲ ਚੈੱਕ ਹੋਈ ਆ ਦੋਸਤੋ, ਦੋ ਮਹੀਨੇ ਦੀ ਗੱਭਣ ਆ, ਤੀਜਾ ਸੂਆ ਸੂਈ ਆ। ਅੱਗੇ ਚੌਥੇ ਲਈ ਫਿਰ ਗੱਭਣ ਆ ਜੀ?
ਹਾਂਜੀ, ਚੌਥੇ ਲਈ ਗੱਭਣ ਆ ਵੀਰ ਜੀ।
ਅੱਗੇ ਚੌਥੇ ਲਈ ਗੱਭਣ ਆ, ਠੀਕ ਆ। ਵਾਈਟਨੈਸ ਬੇਸ਼ੱਕ ਓਵਰ ਵਾਈਟਨੈਸ ਤਾਂ ਜ਼ਰੂਰ ਹੈਗੀ ਆ, ਬਾਕੀ ਮੈਂ ਵੱਡੀ ਆ, ਕੱਦ ਕਾਠੀ ਦੀ ਭਾਰੀ ਵਜਨਦਾਰ ਫੁੱਲ ਹੈਗੀ ਆ। ਤੇ
ਇਹ ਵੀਰ ਜੀ ਆਪਾਂ ਸੂਆ ਪੀਤਾ ਵਾ ਇਹਦਾ ਘਰੇ।
ਹਾਂ
ਇਹ ਆਪਾਂ ਸੱਜਰ ਸੂਈ ਲਿਆਂਦੀ ਸੀ।
ਹਾਂ,
ਇਹਦਾ ਸੱਜਰ ਦਾ ਸਤਾਰਾਂ ਸੋਲਾਂ ਸਤਾਰਾਂ ਲੀਟਰ ਦਾ ਰਿਕਾਰਡ ਆ ਇਹਦਾ, ਵੀ ਜਿਹੜਾ ਆਪਾਂ ਚੋਂਦੇ ਰਹੇ ਆ ਆਪਦੇ ਹੱਥੀਂ।
ਠੀਕ ਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਫਿਰ ਇਹਨੂੰ?
ਸੂਈ ਨੂੰ ਵੀਰ ਜੀ, ਇਹ ਨਾ ਸੂਈ ਨੂੰ ਇਹਨੂੰ ਹੋ ਗਏ ਹੋਣਗੇ ਅੱਠ ਨੌ ਮਹੀਨੇ। ਇਹ ਨਾ ਗਾਂ ਗੱਭਣ ਹੋਈ ਸੀ ਅੱਗੇ, ਤੇ ਮੈਂ ਰਹਿ ਗਈ ਇਕੱਲੀ ਆਪਣੇ ਕੋਲ, ਆਪਣਾ ਵਪਾਰ ਦਾ ਕੰਮ ਹੀ ਆ, ਤੇ ਪਸ਼ੂ ਸਾਰੇ ਵੇਚ ਗਏ, ਤੇ ਇਹ ਸੇਲ 'ਚ ਸੇਲ ਵਾਸਤੇ ਰਹਿ ਗਈ ਇਕੱਲੀ, ਤੇ ਥੋੜ੍ਹਾ ਰੇਵਾਂ ਜਿਹਾ ਕਰ ਗਈ।
ਅੱਠ ਕੁ ਮਹੀਨੇ। ਹਾਂ ਹਾਂ
ਇਹ ਡੇਢ ਕੁ ਮਹੀਨੇ ਦੀ ਬਣੀ ਤੇ ਬਾਅਦ ਚੋਂ ਫੇਰ ਬੋਲ ਪਈ ਰੇਵੇਂ ਜਿਹੇ ਦਾ ਕਰਕੇ।
ਹਾਂ ਹੂੰ
ਤੇ ਬਾਅਦ 'ਚ ਫੇਰ ਉਹ ਫੇਰ ਏ ਆਈ ਕਰਾਈ ਆ, ਹੁਣ ਇਹ ਚੈੱਕ ਪਾਸ ਕਰਾਈ ਹੁਣ ਆਪਾਂ।
ਹੁਣ ਪੱਕ- ਪੱਕੇ ਭਾਂਡੇ ਪੈ ਗਈ ਆ।
ਹੁਣ ਪੱਕੇ ਭਾਂਡੇ ਪੈ ਗਈ।
ਹੁਣ ਗੱਭਣ ਚੈੱਕ ਪਾਸੇ ਭਰਾਵੋ ਹੁਣ, ਠੀਕ ਆ। ਦੋ ਮੰਥ ਦਾ ਸਮਾਂ ਹੋ ਗਿਆ, ਕੱਲ੍ਹ ਹੀ ਕਰਾਈ ਹੈ ਚੈੱਕ, ਤੇ ਪੰਜ ਕਿਲੋ ਦੇ ਨੇੜ ਤੇੜਾ ਜਿਹੜਾ ਦੁੱਧ ਹੈਗਾ, ਪੰਜ ਕਿਲੋ ਦੀ ਚਵਾਈ ਤੁਸੀਂ ਕਰੋਗੇ ਇੱਕੋ ਟਾਈਮ ਕਿ ਦੋਨੋਂ ਟਾਈਮ ਜੀ?
ਨਹੀਂ, ਦੋਵੇਂ ਟਾਈਮ ਜੀ, ਦੋਵੇਂ ਟਾਈਮ।
ਦੋਨੋਂ ਟਾਈਮ, ਠੀਕ ਆ।
ਹਾਂਜੀ।
ਬਾਕੀ ਆਹ ਥਣ ਥੁਣ ਜੇ, ਠੀਕ ਆ, ਦੋਨੋਂ ਟਾਈਮ ਜਿਹੜੀ ਚਵਾਈ ਵੀਰਾਂ ਦਾ ਵੀ ਤੁਸੀਂ ਕਰ ਸਕਦੇ ਹੋ ਇਸ ਮੱਝ ਦੇ ਥੱਲਿਓ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਖੋਲੋ ਜੀ। ਠੀਕ ਆ। ਤੇ ਫੁੱਲ ਵੱਡੀ ਆ ਦੋਸਤੋ, ਕੱਦ ਕਾਠੀ ਦੀ ਵੀ, ਬਾਡੀ ਬਣਤਰ ਵੇਖੋਗੇ, ਪਿੱਠ ਪੁੱਠਾ ਵੇਖੋਗੇ, ਪੂਰੀ ਪਲੀ ਆ, ਰਾਜੀ ਆ, ਵਜਨਦਾਰ ਆ। ਤੇ ਡਿਟੇਲ ਜਿਹੜੀ ਆ ਵੀਰ ਨੇ ਸਾਂਝੀ ਕਰਤੀ ਆ ਵੀ ਪੰਜ ਕੁ ਕਿਲੋ ਜਿਹੜਾ ਦੁੱਧ ਇਹਦੇ ਥੱਲੇ ਮੌਜੂਦਾ ਹੁਣ ਹੈਗਾ।
ਉਹ ਵੀ ਵੀਰ ਜੀ ਵੰਡ ਭਾਂਡੇ ਤੋਂ ਬਿਨਾਂ ਏ, ਮੈਂ ਘਰੇ ਕੀਤੀ ਆਪਾਂ ਵੇਚੀ ਨਹੀਂ ਅੱਗੇ, ਸੂਆ ਪੀਤਾ ਕਰਕੇ ਇਹਦੇ ਵੰਡ ਭਾਂਡੇ ਤੋਂ ਬਿਨਾਂ ਦੁੱਧ ਪੰਜ ਕਿਲੋ ਆ।
ਹਾਂਜੀ, ਨਾਰਮਲੀ ਸੇਵਾ ਤਾਂ ਆਪਾਂ ਕਹਿ ਦਈਏ ਵੀ ਹੈ ਨਾ।
ਹਾਂ, ਨਾਰਮਲੀ ਸੇਵਾ ਦੇ, ਕੋਈ ਖਿੱਚ ਧੂ ਵਾਲਾ ਨਹੀਂ।
ਠੀਕ ਠੀਕ ਹੈ,
ਜੇ ਵੰਡ ਭਾਂਡਾ ਪਵੇ ਦੁੱਧ ਅੱਠ ਕਿਲੋ ਦੇਈ ਜਾਊ ਮੈਂ।
ਠੀਕ ਹੈ।
ਹਾਂਜੀ
ਬਾਕੀ ਹੁਣ ਮੌਜੂਦਾ ਜਿਹੜਾ ਦੋਸਤੋ ਵੀਰ ਨੇ ਦੱਸਿਆ ਵੀ ਪੰਜ ਕਿਲੋ ਹੈਗਾ, ਠੀਕ ਆ।
ਹਾਂਜੀ
ਹੋ ਸਕਦਾ ਵੀ ਕਿਸੇ ਵੀਰ ਨੇ ਥੋੜ੍ਹਾ ਜਿਹਾ ਵੰਡ ਵੱਟੇ 'ਤੇ ਵੱਧ ਖਿਆਲ ਰੱਖ ਲਓਗੇ, ਸੇਵਾ ਵੱਧ ਆ, ਤੇ ਵੀ ਸੱਤ ਅੱਠ ਲੀਟਰ ਵੀਰਾਂ ਦਾ ਵੀ ਚਵਾਉਂਦੀ ਰਹੂਗੀ।
ਹਾਂਜੀ
ਤੇ ਪਰ ਹੁਣ ਮੌਜੂਦਾ ਜਿੰਨਾ ਹੈਗਾ।
ਹਾਂਜੀ।
ਰੇਟ ਭਾਅ ਪੜਤਾ ਵੀਰੇ ਕਿੰਨਾ ਫਿਰ?
ਮੁੱਲ ਤੇ ਵੀਰ ਜੀ ਸੱਠ ਹਜ਼ਾਰ ਰੁਪਇਆ ਕਰਦੇ ਆ, ਵਿੱਚ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਹਾਂਜੀ, ਸੱਠ ਦੇ ਵਿੱਚੋਂ, ਠੀਕ ਆ, ਸੱਠ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਵੀਰਾਂ ਦਾ ਵੀ ਕਰ ਦਾਂਗੇ, ਠੀਕ ਆ।
ਹਾਂਜੀ।
ਠੀਕ ਆ, ਪੂਰੀ ਪਲੀ ਭਲਾਈ ਆ, ਭਾਰੇ ਸਰੀਰਕ ਬਣਤਰ ਦੀ ਆ। ਇਸ ਤੋਂ ਬਾਅਦ ਇੱਕ ਹੋਰ niliravi ਦੀ ਜਿਹੜੀ ਤੁਹਾਨੂੰ ਮੱਝ ਦਿਖਾਉਣ ਲੱਗਿਆ ਦੋਸਤੋ, ਟੇਢੇ ਕੱਟ ਦੇ ਵਿੱਚ ਆ, ਠੀਕ ਆ। ਤੇ ਟੇ- ਕੱਟ ਕੁੱਟ ਟੇਢਾ ਤੇ ਪੁੱਠਾ ਪੱਠਾ ਵੇਖੋ ਤੁਸੀਂ, ਬਿਲਕੁਲ ਇਹ ਵੀ ਫੁੱਲ ਵਜਨਦਾਰ ਆ, ਠੀਕ ਆ। ਰਾਜੀ ਆ ਪੂਰੀ, ਪਲੀ ਭਲਾਈ ਆ, ਸੂਈ ਆ, ਉੱਚੇ ਬੱਚੇ ਦੇ ਵਿੱਚ ਆ। ਪੁੱਛ ਲੈਂਦੇ ਕੀ ਡਿਟੇਲ ਆ। ਤੇ ਲੈਫਟੈਂਟ ਭਰਾ, ਸੂਆ ਕਿੰਨਵਾਂ ਮਤਲਬ ਕਿ ਸੂਈ ਸੀ ਆਪਣੇ?
ਇਹ ਜੀ ਦੂਸਰੇ ਸੂਏ ਆ।
ਦੂਜੇ ਸੂਏ ਆ।
ਹਾਂਜੀ।
ਲਓ ਵੀ।
ਮੈਂ ਇਹਨੂੰ ਸਫਾਈਆਂ ਸਫਾਈਆਂ ਵੀਰ ਜੀ ਬੜੀਆਂ ਵਾ, ਚਵਾਈ ਆ, ਗੱਲਾਂ ਹੀ ਗਾਂ ਦੀਆਂ।
ਹੂੰ ਵੀ ਥੱਲਿਓਂ ਤਾਂ ਪੂਰੀ ਕਮਾਲ ਦੀ ਹੈ।
ਮੈਂ ਨਾ ਭਾਵੇਂ ਵੀ ਜੀ ਕੋਈ ਨਿਆਣਾ ਬਹਿ ਕੇ ਚੋਲੇ, ਐਡੀ ਪੋਲੀ ਚਵਾਈ ਮੈਂ ਇਹਨੂੰ।
ਅੱਛਾ, ਤੇ ਇਹ ਸੂਆ ਮਤਲਬ ਹੁਣ ਕਿੰਨਵਾਂ ਚੱਲ ਰਹੀ ਆ?
ਹਾਂ, ਅਲੋਕਾਰ ਹੀ ਆ ਇਹਦੀ। ਸੂਆ ਵੀਰ ਜੀ ਹੁਣ ਐ ਟਾਈਮ ਦੂਸਰੇ ਸੂਏ ਚੱਲਣ ਦੀ ਆ ਇਹ।
ਦੂਜੇ ਸੂਏ ਆ।
ਹਾਂਜੀ।
ਬੱਚਾ ਮਗਰ ਕੱਟਾ, ਕੱਟਾ ਵੀ niliravi ਦਾ ਹੀ ਹੈ।
ਮਗਰ ਇਹਦੇ ਵੀਰ ਜੀ ਕੱਟਾ ਜੇ। ਹਾਂਜੀ। ਕੱਟਾ ਵੀ niliravi ਦਾ, ਕੱਟਾ ਵੀ ਅਲੋਕਾਰ ਹੀ ਆ।
ਹਾਂ, ਕੱਟਾ ਦੋਸਤੋ ਇਸ ਮੈਂ ਜਿਹੜਾ ਥੱਲੇ ਬੱਚਾ ਹੈ ਉਹ ਕੱਟਾ ਹੈ, ਮੇਲ ਕਾਫ ਆ।
ਹਾਂ। ਹਾਂਜੀ
ਉਹ ਵੀ ਵੀਰਾਂ ਦਾ ਵੀ ਬਹੁਤ ਖੂਬਸੂਰਤ ਆ, ਤੁਹਾਨੂੰ ਬੱਚਾ ਵੀ ਨਾਲ ਦਿਖਾ ਦਾਂਗੇ। ਤੇ ਸੂਈ ਨੂੰ ਵੀਰ ਕਿੰਨਾ ਦੱਸਿਆ, ਚਾਰ ਮਹੀਨੇ ਪੰਜ?
ਵੀਰ ਜੀ ਚਾਰ ਪੰਜ ਮਹੀਨੇ ਹੋਏ ਹੋਣਗੇ, ਜਵਾਕ ਮਗਰ ਆ ਵੀਰ, ਕੋਈ ਆਪਦਾ ਵਾ ਕਾਫਾ ਲਾ ਲੇ ਵੀ ਪੰਜਾਂ ਦਾ, ਚੌਵਾਂ ਦਾ ਏ, ਤਿੰਨਾਂ ਦਾ ਵਾ, ਕਿਉਂ ਵੀ ਜਿਹਦੇ ਮਗਰ ਜਵਾਕ ਉਹਦਾ ਅਗਲਾ ਆਪਾ ਕਾਫਾ ਲਾ ਹੀ ਲੈਂਦਾ ਵੀ ਇੰਨੇ ਕੁ ਇੰਨੇ ਚਿਰ ਦੀ ਸੂਈ ਆ।
ਹਾਂ, ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਬੱਚਾ ਦਿਖਾ ਦਾਂਗੇ, ਅੰਦਾਜ਼ਾ ਤੁਸੀਂ ਵੀਰਾਂ ਦਾ ਵੀ ਲਗਾ ਸਕਦੇ ਹੋ ਵੀ ਕਿੰਨੇ ਕੁ ਸਮੇਂ ਦੀ ਸੂਈ ਹੋਵੇਗੀ, ਠੀਕ ਆ।
ਦੁੱਧ ਦੇ ਵਿੱਚ ਥੱਲੇ ਦਸ ਲੀਟਰ ਹੋਊਗਾ, ਨੌ ਕਿਲੋ ਵੀਰ ਮੰਨ ਕੇ ਚੱਲੇ ਕੋਈ ਜਿਹੜਾ ਚੋਣ ਵਾਲਾ ਲੀਟਰ ਮਾਰਵਾ, ਦੁੱਧ ਦਸ ਕਿਲੋ ਹੀ ਆ।
ਹੂੰ ਠੀਕ ਆ। ਅੱਛਾ, ਵੈਸੇ ਨੌ ਲੀਟਰ ਦਾ ਮੰਨ ਕੇ ਸੌਦਾ ਕਰੇ ਨਾ ਜੀ।
ਨੌ ਲੀਟਰ ਦਾ ਮੰਨ ਕੇ ਵੀਰ ਕੋਈ ਸੌਦਾ ਕਰ ਲਿਆ ਆਪਣੇ ਕੋਲ।
ਠੀਕ ਆ ਜੀ।
ਹਾਂਜੀ।
ਸੋ ਬਾਕੀ ਆ ਫੇਸ ਕੁਆਲਿਟੀ ਵੇਖੋ ਜੀ, ਕੱਟ ਕੁੱਟ ਜਿਹੜਾ ਟੇਢਾ ਤੇ ਕੱਟਾ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਹੀ, ਮੇਲ ਕਾਫ ਆ। ਪਹਿਲਾਂ ਨੂੰ ਖੋਲ ਕੇ ਬਾਈ ਲਫਟੈਣ ਦਿਖਾ ਦਿਓ ਭਰਾ। ਤੇ ਨੌ ਕਿਲੋ ਦੁੱਧ ਆ ਦੋਸਤੋ, ਹੋਵੇ ਵੀਰਾਂ ਦਾ ਵੀ ਦਸ ਹੀ ਆ, ਪਰ ਨੌ ਲੀਟਰ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਪਿੱਠ ਪੁੱਠੇ ਦੀ ਰਾਜੀ, ਵਜਨਦਾਰ ਵੀ ਫੁੱਲ ਬਟਾ ਫੁੱਲ ਆ। ਤੇ ਟੇਢਾ ਕੱਟ ਇੱਕ ਪਾਸੇ ਨੂੰ। ਬਹੁਤੇ ਵੀਰਾਂ ਨੂੰ ਜਿਹੜਾ ਦੋਸਤੋ ਹੁੰਦਾ ਵੀ ਘੱਟੋ ਘੱਟ ਪਸ਼ੂ ਜਿਹੜਾ niliravi ਦਾ ਖਰੀਦਣਾ ਤੇ ਸ਼ੌਕੀਨ ਹੋਵੇ, ਚੰਗੀ ਮਾਰਕਿੰਗ ਦੇ ਵਿੱਚ ਹੋਵੇ, ਠੀਕ ਆ ਜੀ। ਤੇ ਬਿਲਕੁਲ ਜਿਹੜੀ ਇਹ ਮੱਝ ਤੁਸੀਂ ਵੇਖ ਰਹੇ ਹੋ।
ਉਹਨੇ ਵੀਰ ਜੀ ਮੈਨੂੰ ਨਾਂ ਦੱਸਿਆ ਸੀ ਕੱਟੇ ਦਾ, ਪਾਣੀ ਕਿਹੜੇ ਮਾਲੀ ਦਾ, ਪਰ ਨਾਂ ਭੁੱਲ ਗਿਆ ਉਹਦਾ।
ਹਾਂਜੀ,
ਹਾਂਜੀ, ਚੰਗੇ ਕਿਸੇ ਮਾਲੀ ਦਾ ਕੱਟਾ ਵੀ ਮਗਰ।
ਲਓ ਜੀ, ਥਣ ਲੇਵਾ ਜਿਹੜਾ ਦੋਸਤੋ ਤੁਹਾਨੂੰ ਜਿਹੜਾ ਵੇਖ ਕੇ ਪਤਾ ਲੱਗ ਜੂਗਾ, ਕਾਫੀ ਖੁੱਲਾ ਜਿਹੜਾ ਥਣ ਲੇਵਾ, ਠੀਕ ਆ। ਭਾਂਡਾ ਭੁੰਡਾ ਚੰਗਾ ਹੈ। ਤੇ ਮੈਂ ਜਦੋਂ ਦੋਸਤੋ ਅੱਗੇ ਬਿਲਕੁਲ ਅਗਲੇ ਸੂਬੇ ਲਈ ਗੱਭਣ ਹੋਈ।
ਵੀਰ ਜੀ ਸ਼ਾਮਾਂ ਨੂੰ ਜਦੋਂ ਬਣ ਜਾਂਦੀ ਪੂਰੀ ਫੁੱਲ ਬਣਦੀ ਮੈਂ।
ਹਾਂ,
ਹਾਂਜੀ, ਕੋਈ ਅੰਦਾਜ਼ਾ ਨਹੀਂ ਲਾ ਸਕਦਾ ਵੀ ਹਾਂ ਵੀ ਇੰਨੇ ਚਿਰ ਦੀ ਸੂਈ ਹੋ ਗਈ ਹੈ ਚੌਹਾਂ ਪੰਜਾਂ ਮਹੀਨਿਆਂ ਦੀ।
ਅਕਸਰ ਨੌ ਲੀਟਰ ਦੁੱਧ ਵੀ ਹੈ ਜੀ।
ਹਾਂਜੀ, ਇਹ ਚੱਕਰ ਹੈ, ਸ਼ਾਮਾਂ ਨੂੰ ਫੁੱਲ ਬਣਦੀ ਹੈ ਸੱਜਣਾ ਨੂੰ।
ਤੇ ਮੈਨੂੰ ਤਾਂ ਸੱਜਰ ਦਾ ਦੁੱਧ ਵੀ ਬਾਰਾਂ ਤੇਰਾਂ ਦੇ ਆਸੇ ਪਾਸੇ ਦਾ ਹੋਊ ਜੀ,
ਬਾਰਾਂ ਤੇਰਾਂ ਲੀਟਰ ਦੇ ਵਿੱਚ ਜੀ ਘੱਟ ਕੀ ਦਿੰਦੀ ਹੋਊਗੀ।
ਜੇ ਹੋਣੀ ਆਪਾਂ ਨੌ ਲੀਟਰ।
ਹਾਂਜੀ, ਨੌ ਦਸ ਲੀਟਰ ਹੋਣੀ ਆ।
ਤੇ ਬੱਚਾ ਜੇ ਆਪਾਂ ਪੰਜਾਂ ਚੌਂ ਮਹੀਨੇ ਦਾ ਅੱਜ ਹੀ ਕਹਿ ਰਹੇ ਹਾਂ, ਤੇ ਨੌ ਦਸ ਤਾਂ ਅੱਜ ਹੀ ਆ, ਬਾਰਾਂ ਤੇਰਾਂ ਚੌਦਾਂ ਲੀਟਰ ਨੂੰ ਕੀ ਜਾਂਦਾ ਸੀਗਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਡਿਪਟੈਨ ਲੈਣ ਦੇਣ?
ਮੁੱਲ ਵੀ ਜੀ ਇਹਦਾ ਭਾਵੇਂ ਸੱਤਰ ਕਰ ਲਈਏ, ਇਹ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠਾਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਅਠਾਹਠ ਹਜ਼ਾਰ ਦੀ ਭਰਾਵੋ ਜਿਹੜੀ ਇਹ ਹਾਂ ਨਾ ਹੈ, ਠੀਕ ਆ। ਤੇ ਬਾਕੀ ਵਿੱਚੋਂ ਗੁੰਜਾਇਸ਼ ਹੋਰ ਵੀ ਹੋ ਜਾਊਗੀ, ਤੁਸੀਂ ਇੱਕ ਵਾਰੀ ਘਰੇ ਆ ਜਿਓ, ਵਿਜ਼ਿਟ ਕਰਕੇ ਪਸੰਦ ਕਰ ਲਿਓ, ਠੀਕ ਆ।
ਥੋੜਾ ਮਾਨਤਾਨ ਕਰਾਂਗੇ ਜ਼ਰੂਰ, ਆਉਂਦੇ ਆ, ਇਹ ਨਹੀਂ ਗੱਲ।
ਠੀਕ ਆ, ਬਾਕੀ ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ, ਬਾਅਦ ਵਿੱਚ ਆਪਾਂ ਅਗਲਾ ਪਸ਼ੂ ਜਿਹੜਾ ਤੁਹਾਨੂੰ ਦੋਸਤੋ ਦਿਖਾਉਣੇ ਆ।
ਹਾਂਜੀ,
ਆਹ ਕੱਟਾ ਹੈ, ਮੇਲ ਕਾਫ ਆ। ਆਹ ਕੱਟਾ ਜੀ niliravi ਦਾ ਇਹ ਕੱਟਾ, ਠੀਕ ਆ। ਤੇ ਆਹ ਦੇਖ ਸਕਦੇ ਹੋ ਕੱਟੇ ਦੇ ਨਾ ਥੋੜਾ ਜਿਹਾ ਇੱਕ ਪੈਰ ਜਿਹੜਾ ਦੋਸਤੋ ਖੱਬੇ ਪਾਸੇ ਵਾਲਾ।
ਇਹ ਵੀ ਜਦੋਂ ਲਿਆਂਦੀ ਨਾ ਆਪਾਂ, ਇਹ ਥੋੜੀ ਜਿਹੀ ਲਾਉਣ ਜਿਹੀ ਲੱਗਿਆ ਨਾ, ਇਹ ਸੱਟ ਜਿਹੀ ਲੱਗ ਗਈ, ਪਰ ਉਹਦਾ ਟੀਕੇ ਟੇਲੇ ਲਵਾਏ, ਹੁਣ ਵਧੀਆ ਕੋਈ ਨੋਰਮਲ ਆ ਇਹ।
ਹਾਂ ਹਾਂਜੀ, ਪੱਟ ਦੇ ਉੱਪਰ ਕੋਈ ਪੈਰ ਰੱਖਿਆ ਗਿਆ ਮੱਝ ਦਾ ਜਦੋਂ ਗੱਡੀ 'ਚੋਂ ਉਤਾਰੀ ਕਿਤੇ, ਉਹਦੇ ਕਰਕੇ ਮਾੜਾ ਜਿਹਾ ਜਿਹੜਾ ਦੋਸਤੋ ਪੱਬ ਦੱਬ ਕੇ ਤੁਰਦਾ।
ਹਾਂਜੀ, ਇੱਥੇ। ਹਾਂਜੀ ਹਾਂਜੀ,
ਤੇ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਕੱਟਾ ਚੰਗਾ, ਨਰੋਇਆ ਕੱਟਾ ਪੂਰਾ।
ਕੋਈ ਚੱਕਰ ਨਹੀਂ ਵੀਰ ਜੀ, ਉੱਤੋਂ ਡੇਢ ਗਿੱਠ ਚੌੜਾ ਕਟਾ ਤੋਂ ਆ, ਚੰਗੇ ਮਾਲੀ ਦਾ ਵਾ ਤੇ ਕਟਾ ਉੱਠਦਾ।
ਆਹ ਵੇਖੋ ਜੀ ਪੁੱਠਾ ਪਾਠਾ ਵੀਰਾਂ ਦਾ ਵੀ ਘੱਟੋ ਘੱਟ ਵੀ ਫੁੱਟ ਪੁੱਠਾ ਚੌੜਾ ਹੈ, ਠੀਕ ਆ।
ਹਾਂ
ਤੇ ਕੱਟਾ ਵੀ ਬਿਲਕੁਲ ਤਿਆਰ ਹੀ ਹੋਇਆ ਪਿਆ ਮਗਰ ਕੇ, ਠੀਕ ਆ।
ਹਾਂਜੀ,
ਇਹ ਬੱਚਾ ਹੈ, ਠੀਕ ਆ। ਜ਼ਰੂਰ ਧਿਆਨ ਦੇ ਵਿੱਚ ਮੇਰਾ ਵੀਰ ਤੁਸੀਂ ਰੱਖ ਲਿਓ। ਤੇ
ਦਸ ਹਜ਼ਾਰ ਦਾ ਵੀਰ ਜੀ ਮਗਰ ਇਹ ਲੱਗਾ ਜੱਗੂ।
ਬਿਲਕੁਲ ਜੀ। ਤੇ ਇਹਦਾ ਲੈਣ ਦੇਣ ਅਠਾਹਠ ਹਜ਼ਾਰ ਬਾਈ ਦੱਸਿਆ ਸੀ, ਅਠਾਹਠ ਹਜ਼ਾਰ, ਸੱਤਰ ਹਜ਼ਾਰ ਡਿਮਾਂਡ ਸੀ, ਠੀਕ ਆ।
ਹਾਂਜੀ, ਸੱਠ ਹਜ਼ਾਰ ਵੀਰ ਜੀ। ਹਾਂਜੀ,
ਆ ਜਾਓ ਲੈਫਟ ਹੈਂਡ ਬਾਈ। ਅੱਗੇ ਇੱਕ ਹੋਰ ਜਿਹੜੀ ਦੋਸਤੋ ਮੱਝ ਆ ਵੀਰ ਦੇ ਕੋਲ, ਠੀਕ ਆ। ਸੂਆ ਤੁਸੀਂ ਆਪਦੇ ਅਕੋਰਡਿੰਗ ਜੱਜਮੈਂਟ ਕਰ ਲਿਓ। ਨੀਲੀ ਦੀ ਮੈਂ ਵੀ ਤਕਰੀਬਨ ਫੇਸ ਫੂਸ ਕੁਆਲਿਟੀ ਤੁਸੀਂ ਵੇਖੋਗੇ, ਮਾਰਕਿੰਗ ਵੇਖੋਗੇ। ਤੇ ਮੱਝ ਵੀ ਕੱਦ ਕਾਠੀ ਦੀ ਸੋਹਣੀ ਹੈ। ਅੱਛਾ, ਕੀ ਡਿਟੇਲ ਇਹਦੀ ਵੀਰ?
ਵੀਰ ਜੀ, ਇਹ ਤੀਸਰੇ ਸੂਏ ਆ ਮੈਂ।
ਹਾਂਜੀ।
ਇਸ ਲਈ ਜਿਹੜਾ ਪੱਕਾ ਦੁੱਧ ਹੋਊਗਾ ਵੀਰ ਜੀ ਸੱਤ ਕਿਲੋ ਹੋਊਗਾ, ਮਗਰ ਕੱਟੀ ਆ।
ਸੱਤ ਸੱਤ ਕਿਲੋ।
ਹਾਂਜੀ, ਇਹਨੂੰ ਵੀ ਇੰਨਾ ਟਾਈਮ ਵੀਰ ਜੀ ਪੰਜ ਛੇ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਠੀਕ ਆ। ਪੰਜ
ਤੇ ਇਹਦੀ ਪਰ ਇਹ ਆ ਵੀ ਗਾਂ ਬਣੀ ਵੀ ਆ, ਥੋੜਾ ਚਿਰ ਹੋਇਆ ਵਾ, ਘਰ ਵਾਲੇ ਆਖਣ ਦੇ ਆ।
ਹਾਂ,
ਹਾਂਜੀ, ਘਰ ਵਾਲਿਆਂ ਦੇ ਆਖਣ ਦੇ ਮੁਤਾਬਕ ਮਹੀਨੇ ਕੁ ਦੀ ਗੱਭਣ ਆ, ਪਰ ਚੈੱਕ ਪਾਸ ਨਹੀਂ ਕੋਈ, ਅਗਲੇ ਦੀ ਕਿਸਮਤ ਤੇ ਨਿਕਲ ਆਵੇ ਤੇ।
ਮਹੀਨੇ ਕੁ ਦੀ। ਚਲੋ ਅੱਗੋਂ ਉਹਨਾਂ ਦੱਸਿਆ ਵੀ ਇਹ ਹੀ ਹੋਈ ਹੈ ਜੀ।
ਹਾਂਜੀ, ਇਹ ਆਈ ਹੋਈ ਹੈ ਇਹ।
ਪੰਜ ਕੁ ਮਹੀਨੇ ਹੋ ਗਏ ਫਿਰ ਸੂਈ ਨੂੰ?
ਹਾਂਜੀ, ਚਾਰ ਪੰਜ ਮਹੀਨੇ ਹੋ ਗਏ ਹੁਣ, ਤਿੰਨ ਜਾਂ ਚਾਰ ਲਾ ਲਓ ਤੁਸੀਂ।
ਚਾਰ,
ਮਗਰ ਜਵਾਕ ਹੈਗਾ, ਕੱਟੀ ਹੈਗੀ ਆ।
ਤਿੰਨ ਚਾਰ। ਕੱਟੀ ਮਗਰ ਹੈਗੀ, ਨਾਲ ਵਿਖਾਈ ਸੀ ਆਪਾਂ, ਕੱਟੀ ਨਾਲ ਇਹਦੀ ਆ।
ਹਾਂਜੀ, ਕੱਟੀ ਇਹਦੀ ਹੈ ਵੀਡੀਓ।
ਠੀਕ, ਹੁਣ ਹਾਜ਼ਰ ਕਿੰਨਾ ਦੁੱਧ ਜਿਹੜਾ ਚਵਾਵਾਂਗੇ ਇਹਦੇ ਕੋਲ?
ਹੁਣ ਜਿਹੜਾ ਹਾਜ਼ਰ ਵੀ ਜੀ ਇਸ ਲਈ ਦੁੱਧ ਅੱਠ ਕਿਲੋ ਆ ਵੀ, ਕੋਈ ਜਿਹੜਾ ਕਿਨੇ ਸੌਦਾ ਕਰਨਾ ਸੱਤ ਕਿਲੋ ਮੰਨ ਕੇ ਕਰ ਲੇ।
ਹਾਂਜੀ, ਸੱਤ ਕਿਲੋ ਮੰਨ ਕੇ।
ਹਾਂਜੀ, ਦੁੱਧ ਅੱਠ ਕਿਲੋ ਤੋਂ ਬਾਹਰ ਹੀ ਹੋਊਗਾ।
ਠੀਕ ਆ।
ਤੇ ਵੀ ਇਹ ਹੁੰਦਾ ਵੀ ਜੀ ਜੇ ਕਿਸੇ ਦੇ ਵੀਰ ਭਰਾ ਦੇ ਘਰੇ ਜਾ ਕੇ ਕਿਲੋ ਖੰਡ ਵੱਧ ਹੀ ਨਿਕਲੇ ਤੇ ਫਿਰ ਇਹ ਆ ਵੀ ਵੀਰ ਖੁਸ਼ ਹੋ ਜਾਂਦੇ ਅਗਲੇ ਵੀ ਹਾਂ ਵੀ ਉਹਨਾਂ ਨੇ ਸੱਤ ਦੱਸਿਆ ਅੱਠ ਨਿਕਲਿਆ, ਇਹ ਚੀਜ਼ ਦਾ ਵਾਧਾ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਤੀਜੇ ਨੰਬਰ ਤੇ ਜਿਹੜੀ ਇਹ ਮੈਂ ਆ, ਤੀਜਾ ਹੀ ਸੂਆ, ਠੀਕ ਆ ਜੀ। ਪ੍ਰੈਜ਼ੈਂਟ ਟਾਈਮ ਹੁਣ ਤੀਜਾ ਸੂਆ ਵੀਰਾਂ ਦਾ ਵੀ ਚੱਲਦੀ ਆ, ਅੱਗੇ ਚੌਥੇ ਲਈ ਮਹੀਨੇ ਕੁ ਦੀ ਬਣੀ ਆ। ਗੱਭਣ ਹਜੇ ਆਪਾਂ ਕਹਿ ਨਹੀਂ ਸਕਦੇ, ਕੋਈ ਗਰੰਟੀ ਵਾਲੀ ਗੱਲ ਨਹੀਂ, ਠੀਕ ਆ। ਜੇ ਨਿਕਲ ਆਵੇ ਅਗਲੇ ਦੀ ਕਿਸਮਤ ਆ, ਲੱਕ ਅਗਲੇ ਦਾ। ਤੇ ਮਗਰ ਜਿਹੜੀ ਦੋਸਤੋ ਕੱਟੀ ਹੈ ਇਹਦੇ, ਠੀਕ ਆ, ਤਿੰਨ ਕੁ ਮਹੀਨੇ ਦਾ ਸਮਾਂ ਹੋ ਗਿਆ ਤੇ ਵੈਸੇ ਸੱਤ ਕਾ ਛੇ ਕੁ ਲੀਟਰ ਦਾ ਮੰਨ ਕੇ ਸੌਦਾ ਕਰ ਸਕਦੇ ਆ ਜੀ?
ਇਹ ਸੱਤ ਲੀਟਰ ਦਾ ਮੰਨ ਕੇ ਕਰੋ ਸੌਦਾ ਵੀਰ।
ਸੱਤ ਲੀਟਰ ਦਾ, ਠੀਕ ਆ ਜੀ,
ਹਾਂਜੀ,
ਠੀਕ ਹੈ। ਦੁੱਧ ਵੀਰਾਂ ਦਾ ਵੀ ਅੱਠ ਹੀ ਹੋਵੇ ਨਾ ਹੋਵੇ ਤੇ ਸੱਤ ਲੀਟਰ ਜਿਹੜਾ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ ਇਸ ਮਹਿ ਦਾ। ਤੇ ਪੂਰੀ ਕੱਦ ਕਾਠੀ ਵੇਖੋਗੇ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਹੀ ਆ, ਠੀਕ ਆ। ਢਿੱਲੇ ਪਿੰਡੇ ਦੀ ਆ, ਬਿਲਕੁਲ ਪਤਲੀ ਚਮੜੀ ਤੇ ਸਿੰਗਲ ਖੱਡੀ ਦੀ ਮੈਂ ਆ। ਆ ਕਰੋ ਚੈੱਕ ਜੀ, ਠੀਕ ਆ। ਅੱਛਾ, ਕਿੰਨੀ ਕੁ ਫਿਰ ਡਿਮਾਂਡ ਇਹਦੀ ਕਰਤੀ ਜੀ?
ਇਹਦਾ ਵੀ ਜੀ ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ,
ਪਚਵੰਜਾ। ਹਾਂ ਨਾ ਫਿਰ ਕਿੱਥੇ?
ਉਹ ਚੋਂ ਮਾਨਤਾ ਨੇ ਹੋ ਜੂ ਥੋੜਾ ਬਹੁਤਾ।
ਪਚਵੰਜਾ ਜੋ, ਠੀਕ ਹੈ ਭਰਾ।
ਹਾਂਜੀ ਵੀਰ ਜੀ, ਮਗਰ ਕੱਟੀ ਹੈ ਜੀ।
ਠੀਕ ਆ, ਮਗਰ ਕੱਟੀ ਹੈ ਜਿਹੜੀ ਦੋਸਤੋ, ਬੱਚਾ ਕੱਟੀ ਆ ਤੇ ਤਿੰਨਾਂ ਚੌਂ ਮਹੀਨਿਆਂ ਦਾ ਤੁਸੀਂ ਸਮਾਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ।
ਹਾਂਜੀ,
ਤੇ ਪੂਰੀ ਵੱਡੀ ਮੈਂ ਆ, ਠੀਕ ਆ ਜੀ। ਕੱਦ ਕਾਠੀ ਪੂਰਾ, ਨਾਲ ਨੀਲੀ ਦੀ ਵਿਖਾਈ ਸੀਗੀ, ਬਿਲਕੁਲ ਇਨ ਬਿਨ ਜਿਹੜਾ ਦੋਸਤੋ ਕੱਦ ਕਾਠੀ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ।
ਕੱਟੀ ਵੀ ਵੀਰ ਜੀ ਪਿਓਰ ਨੀਲੀ ਦੀ ਮਗਰ ਇਹਦੇ, ਕੱਟੀ ਵੀ ਵਿਖਾ ਦਿੰਦੇ
ਆਹ ਦਿਖਾਈਏ ਜਾਜੋ ਕੱਟੀ ਜਿਹੜੀ ਆ ਦੋਸਤੋ ਇਸ ਤੀਜੇ ਨੰਬਰ ਵਾਲੀ ਮੱਝ ਦੇ ਥੱਲੇ ਬੱਚਾ ਜਿਹੜਾ ਉਹ ਆ ਵੇਖੋ, ਠੀਕ ਆ।
ਆ ਜੇ ਕੱਟੀ ਹੈ।
ਵੀਰਾਂ ਦਾ ਵੀ ਨੀਲੀ ਦੀ ਕੱਟੀ ਆ, ਅੱਖਾਂ ਅੱਖਾਂ ਵੇਖੋ ਤੁਸੀਂ ਹੈਗੀਆਂ ਬਿੱਲੀਆਂ, ਬਾਕੀ ਚਾਰੇ ਪੈਰ ਮਾਰਕਿੰਗ ਵਿੱਚ ਨੇ ਤੇ ਬੱਗੀ ਨਾਸ ਇੱਕ ਬੰਨੇ ਵੇਖੋ, ਠੋਡੀ ਠਾਡੀ ਬੱਗੀ ਨਾਸ।
ਸਾਰੇ ਵੀਰ ਜੀ ਨਿਸ਼ਾਨੀਆਂ ਪੂਰੀਆਂ ਕਰਦੀ ਮਾਂ ਵਾਂਗੂ। ਹਾਂਜੀ,
ਇਹ ਕੱਟੀ ਬੱਚਾ ਜਿਹੜਾ ਤੀਜੇ ਨੰਬਰ ਵਾਲੀ ਮੱਝ ਦੇ ਥੱਲੇ ਆ। ਤੇ ਇੱਕ ਹੋਰ ਆਪਾਂ ਤੁਹਾਨੂੰ ਜਿਹੜੀ ਚੌਥੇ ਨੰਬਰ ਤੇ ਮੱਝ ਦਿਖਾਉਣੀ ਆ, ਉਹਦੀ ਗੱਲਬਾਤ ਵੀ ਪੁੱਛ ਲੈਂਦੇ ਆ ਵੀਰ ਤੋਂ, ਠੀਕ ਆ।
ਤੇ ਸੂਆ ਤੁਸੀਂ ਮੰਨ ਸਕਦੇ ਹੋ ਆਪਦੇ ਹਿਸਾਬ ਨਾਲ, ਜਿੰਨਾ ਵੀ ਮੰਨਣਾ ਹੋਇਆ, ਚੌਥਾ ਮੰਨ ਲਓ, ਪੰਜਵਾਂ।
ਕੋਈ ਚੌਥਾ ਮੰਨ ਲੇ ਵੀਰ ਜੀ, ਤੀਜਾ ਮੰਨ ਲੇ, ਇਹ ਆਪਣੇ ਹਿਸਾਬ ਨਾਲ ਮੰਨ ਲੇ ਵੀਰ ਜੀ।
ਹੂੰ ਤੇ ਲਫਟੈਂਟ ਬਾਈ, ਇਹ ਕੀ ਇਹਦੀ ਹੁਣ ਡਿਟੇਲ?
ਹੁਣ ਵੀਰ ਜੀ ਇਹ ਸਾਢੇ ਸੱਤਾਂ ਮਹੀਨੇ ਦੇ ਗੱਭਣ ਆ।
ਸਾਢੇ ਸੱਤਾਂ ਦੀ ਡਰਾਈ ਹੈ ਦੁੱਧੋਂ?
ਹਾਂਜੀ। ਨਹੀਂ, ਦੁੱਧੋਂ ਵੀ ਦਿੰਦੀ ਹੈ ਵੀਰ ਜੀ।
ਕਿੰਨਾ ਕੁ ਦਿੰਦੀ ਹੈ ਜੀ?
ਦੁੱਧ ਵੀਰ ਜੀ ਦੁੱਧ ਚਾਰ ਕਿਲੋ ਦੇ ਦਿੰਦੀ ਆ ਵੀਰ, ਤਿੰਨ ਕਿਲੋ ਕੋਈ ਵੀਰ ਮੰਨ ਲੇ, ਦੇ ਮਿਲਦੀ ਇੱਕੋ ਟਾਈਮ ਹੀ ਹੈ।
ਹੈਂ, ਇੱਕ ਟਾਈਮ ਮੋਰ ਸ਼ਾਮ ਨੂੰ।
ਹਾਂ, ਸ਼ਾਮ ਵੇਲੇ ਹੀ। ਹਾਂਜੀ।
ਆਹ ਜਿਹੜੀ ਦੋਸਤੋ ਬੋਡੀ ਬਣਤਰ ਦੀ ਆਹ ਤੁਸੀਂ ਵੇਖੋ, ਆਹ ਮੱਝ ਆ ਸਾਢੇ ਸੱਤਾਂ ਮਹੀਨੇ ਦੀ ਗੱਭਣ ਤੇ ਚਾਰ ਤਿੰਨ ਚਾਰ ਦੁੱਧ ਜਿਹੜਾ ਹੁਣ ਮੌਜੂਦਾ ਇਹਦੇ ਕੋਲ ਹੈਗਾ। ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਸੂਆ ਤੁਸੀਂ।
ਦੁੱਧ ਚਾਰ ਦੁੱਧ ਚਾਰ ਕਿਲੋ ਹੀ ਹੈ ਵੀਰ ਜੀ, ਤਿੰਨ ਕਿਲੋ ਤੁਸੀਂ ਵੀਰ ਕੋਈ ਲੈ ਜੇ ਕਰਕੇ ਸੌਦਾ ਕਰਕੇ ਤਿੰਨ ਕਿਲੋ ਚੋ ਕੇ ਲੈ ਜੇ ਨਾ ਪੁੱਤ ਓਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਆਹ ਬਿਲਕੁਲ ਜਿਹੜਾ ਦੋਸਤੋ ਸਰੀਰਕ ਢਾਂਚਾ ਇਸ ਮੱਝ ਦਾ ਇਸ ਤਰ੍ਹਾਂ ਦਾ ਹੈ, ਠੀਕ ਆ। ਤੋਕੜ ਗੱਭਣ ਆ ਦੋਸਤੋ, ਠੀਕ ਆ। ਗੱਭਣ ਦਾ ਨੇੜ ਬਿਲਕੁਲ ਲੱਗਾ, ਸਾਢੇ ਕੁ ਸੱਤ ਮੰਥ, ਮਤਲਬ ਕਿ ਢਾਈ ਕੁ ਮੰਥ ਜਿਹੜਾ ਸਮਾਂ ਤਕਰੀਬਨ ਹਜੇ ਪਿਆ ਸੂਣ ਦੇ ਵਿੱਚ, ਤੇ ਦੁੱਧ ਵੀ ਥੱਲੇ ਹੈਗਾ। ਸੋ ਜਿਹੜੇ ਵੀਰ ਨੂੰ ਬਿਲਕੁਲ
ਵੀਰ ਜੀ ਮੈਂ ਬੜੀ ਕਰਤੂਤ ਵਾਲੀ ਆ।
ਹਾਂ
ਹਾਂਜੀ, ਇਹ ਸ਼ਾਮਾਂ ਨੂੰ ਤੇ ਜਦੋਂ ਚੋਣ ਦਾ ਟਾਈਮ ਹੁੰਦਾ, ਸ਼ਾਮਾਂ ਨੂੰ ਸੱਜਣਾ ਨੂੰ ਬਣ ਜਾਂਦੀ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ। ਚਵਾਈ ਵੀ ਇੱਕ ਨੰਬਰ ਜੀ।
ਠੀਕ ਆ।
ਹਾਂਜੀ।
ਇਹਦਾ ਫਿਰ ਲੈਣ ਦੇਣ ਵੀਰੇ ਕਿੰਨਾ ਕੁ?
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, ਇਹ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਦੀ, ਠੀਕ ਆ।
ਹਾਂਜੀ, ਵਿੱਚੋਂ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਥੋੜਾ ਬਹੁਤਾ।
ਹੋਰ ਵੀ ਹੋ ਜਾਊਗਾ ਖੁੱਲ੍ਹਾ ਥੋੜ੍ਹਾ ਬਹੁਤਾ?
ਹਾਂਜੀ।
ਠੀਕ ਹੈ ਜੀ, ਥੋੜ੍ਹਾ ਬਹੁਤਾ ਭਰਾਵੋ ਮਾਨਤਾਨ ਹੋਰ ਹੋ ਜਾਊਗਾ ਛਿਆਲੀ ਹਜ਼ਾਰ ਚੋਂ।
ਹਾਂਜੀ।
ਤੇ ਆਹ ਮੱਝਾਂ ਨੇ ਅੱਜ ਵੀਰ ਦੇ ਕੋਲ, ਲਫਟੈਨ ਦੇ ਕੋਲ। ਜਿਹੜੇ ਵੀਰ ਨੂੰ ਘੱਟੋ ਘੱਟ ਵੀ ਤੋਕੜ ਗੱਭਣ ਮੱਝਾਂ ਚਾਹੀਦੀਆਂ, ਕੋਈ ਪੰਜਾਹ ਹਜ਼ਾਰ ਲਾਉਣਾ, ਪਚਵੰਜਾ ਲਾਉਣ ਵਾਲਾ, ਠੀਕ ਆ ਜੀ, ਕੋਈ ਸੱਠ, ਪੈਂਹਠ, ਸਤਾਹਠ, ਅਠਾਹਠ ਲਾਉਣ ਵਾਲਾ, ਇੱਥੋਂ ਕੁ ਤੱਕ ਜਿਹੜੀ ਦੋਸਤੋ ਇਹਨਾਂ ਮੱਝਾਂ ਦੇ ਪ੍ਰਾਈਜ਼ ਨੇ, ਮੁੱਲ ਨੇ, ਰੇਟ ਨੇ, ਠੀਕ ਆ। ਤੇ ਜਿਹੜੀ ਵੀ ਪਸੰਦ ਆਊਗੀ ਮੱਝ, ਆਪਦੀ ਘਰ ਪਹੁੰਚ ਕੇ ਤਸੱਲੀ ਤੁਸੀਂ ਕਰਨੀ ਹੈ, ਨਰਕ ਪਰਖ ਤਸੱਲੀ ਕਰ ਲਿਓ, ਇੱਕ ਟਾਈਮ ਚੁਆਈ ਕਰ ਲਿਓ, ਦੋ ਟਾਈਮ ਕਰ ਲਿਓ। ਤੇ ਲਫਟੈਨ ਭਾਈ ਹੋਰ ਇਸ ਤੋਂ ਇਲਾਵਾ ਕੁਛ?
ਹੋਰ ਬਸ ਵੀਰ ਜੀ ਇਹੋ ਮਿਹਰਬਾਨੀ ਆ, ਵੀਰਾਂ ਨੂੰ ਬੇਨਤੀ ਆ ਵੀ ਆਪਦੀ ਆ ਕੇ ਤਸੱਲੀ ਕਰਕੇ ਹਾਂਜੀ ਜ਼ਰੂਰ ਆਉਣ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਨੰਬਰ ਆਪਣੇ ਜ਼ਰੂਰ ਦੇ ਦਿਓ ਜੀ।
ਨੰਬਰ ਵੀਰ ਜੀ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ,
ਹਾਂਜੀ, ਠੀਕ ਆ ਜੀ।
ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ। ਕਈ ਵੀਰ ਨਾ ਆ ਗਏ ਆਸਲ ਭੂਰੇ ਚਲ ਜਾਂਦੇ ਆ, ਆਸਲ ਭੂਰੇ ਨਹੀਂ ਆ, ਇਹ ਪੱਟੀ ਸ਼ਹਿਰ ਦੇ ਨਾਲ ਹੀ ਪਿੰਡ ਆਸਲ ਆ।
ਆਸਲ ਆ, ਇਕੱਲਾ ਹੀ ਆਸਲ ਆ, ਭੱਗੂਪੁਰ ਦੇ ਨਾਲ।
ਹਾਂਜੀ। ਇੱਕ ਵੀਰ ਉਹ ਆਏ ਪਿਛਲੀ ਵੀਡੀਓ ਤੇ, ਉਹ ਆਸਲ ਭੂਰੇ ਚਲ ਗਏ, ਉੱਥੇ ਖੇਮ ਕਰਨ ਲੱਗੇ।
ਉਹ ਕਾਫੀ ਗੇੜਾ ਪਿਆ, ਬਹੁਤ ਦੂਰ ਹੋ ਗਿਆ ਉਹਦੇ।
ਹਾਂਜੀ, ਤੇ ਵੀਰ ਉਹਨਾਂ ਨੂੰ ਬੇਨਤੀ ਹੈ ਵੀ ਆਸਲ ਭੂਰੇ ਆ, ਇਹ ਆਸਲ ਭੂਰੇ ਨਹੀਂ ਆ, ਆਸਲ ਪਿੰਡ ਆ ਦਾਣਾ ਮੰਡੀ ਦੇ ਨਾਲ ਹੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਇਹ ਅਸਲ ਪਿੰਡ ਆ ਵੀਰੋ ਭੱਗੂਪੁਰ, ਬਿਲਕੁਲ ਨਜ਼ਦੀਕ ਆ। ਇਹ ਨਿਸ਼ਾਨੀ ਰੱਖ ਲਿਓ, ਸਰਚ ਮਾਰ ਲਿਓ ਮੈਪ ਤੇ, ਭੱਗੂਪੁਰ ਪਿੰਡ ਬਿਲਕੁਲ ਲਾਗੇ ਆ। ਅਸਲ ਤੁਸੀਂ ਪਹੁੰਚ ਕਰਨੀ ਆ।
ਦਾਣਾ ਮੰਡੀ ਦਾ ਵੀ ਜੀ ਲੋਕੇਸ਼ਨ ਕੱਢ ਸਕਦੇ ਜੀ, ਪੱਟੀ ਦਾਣਾ ਮੰਡੀ ਦੀ ਬੈਕ ਸਾਈਡ ਹੈ ਆਪਣਾ।
ਹਾਂ, ਆ, ਪੱਟੀ ਦਾਣਾ ਮੰਡੀ ਦੀ ਬੈਕ ਸਾਈਡ ਆ ਜਾਂਦਾ।
ਹਾਂਜੀ।
ਠੀਕ ਆ। ਤੇ ਇਹ ਜਿਹੜਾ ਦੋਸਤੋ ਤੁਸੀਂ ਲੋਕੇਸ਼ਨ ਲਾ ਕੇ ਬਿਲਕੁਲ ਪੱਟੀ ਸ਼ਹਿਰ ਪਹੁੰਚ ਜਿਓ। ਪੱਟੀ ਸ਼ਹਿਰ ਤੋਂ ਜ਼ਿਆਦਾ ਦੂਰ ਨਹੀਂ ਜਾਣਾਗਾ। ਇਹ ਅਸਲ ਪੱਟੀ ਸ਼ਹਿਰ ਦੇ ਬਿਲਕੁਲ ਨਾਲ ਲੱਗਣਾ, ਅੱਧਾ ਕਿਲੋਮੀਟਰ ਕਿਲੋਮੀਟਰ ਨਾਲ ਲੱਗਵਾ ਬਿਲਕੁਲ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।